ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕਾਟਨ ਦੇ ਸੋਹਣੇ ਸੋਹਣੇ ਡਿਜ਼ਾਈਨ, ਜਿਹੜੇ ਆਪਾਂ ਡਿਸਪੈਚ ਵੀ ਕਰਨੇ ਆ, ਠੀਕ ਹੈ, ਤੇ ਜਿਹੜੇ ਤੁਸੀਂ ਪਹਿਲਾਂ ਦੇਖਿਆ ਵੀ ਆ ਡਿਜ਼ਾਈਨ, ਬਟ ਉਹਦੇ ਨਾਲ ਦੇ ਸਾਰੇ ਸੂਟ ਰੈਡੀ ਹੋ ਚੁੱਕੇ ਆ ਤੇ ਉਹ ਅੱਜ ਆਪਾਂ ਡਿਸਪੈਚ ਕਰਕੇ ਭੇਜਣੇ ਨੇ, ਠੀਕ ਹੈ। ਤਾਂ ਮੈਂ ਸੋਚਿਆ ਵੀ ਤੁਹਾਨੂੰ ਚਲੋ ਰੈਡੀ ਕੀਤੇ ਹੋਏ ਵੀ ਦਿਖਾ ਦਾਂਗੇ, ਕਿਉਂਕਿ ਪ੍ਰੋਪਰ ਰੈਡੀ ਕੀਤੇ ਹੋਏ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਦਿਖਦੇ ਆ ਤੇ ਤੁਸੀਂ ਵਧੀਆ ਡਿਜ਼ਾਈਨ ਦੇਖ ਸਕਦੇ ਹੋ ਤੇ ਫਿਰ ਆਰਡਰ ਕਰ ਸਕਦੇ ਹੋ। ਉਹ ਪਏ ਆਪਣੇ ਸੂਟ ਰੈਡੀ ਹੋਏ, ਠੀਕ ਹੈ। ਆਹ ਸੂਟ ਵੀ ਆਪਣੇ ਰੈਡੀ ਹੋਏ ਆ, ਸਟਿਚ ਕਰਨੇ ਆ, ਠੀਕ ਹੈ। ਇੱਧਰ ਆਪਣੇ ਆਹ ਸੂਟ ਪਏ ਆ ਰੈਡੀ ਹੋਏ, ਇਹ ਵੀ ਆਪਾਂ ਡਿਸਪੈਚ ਕਰਕੇ ਭੇਜਣੇ ਆ। ਬਾਕੀ ਦੋ ਤਿੰਨ ਸੂਟ ਜਿਹੜੇ ਮੇਰੇ ਨਿਊ ਡਿਜ਼ਾਈਨ ਨੇ, ਉਹ ਰੈਡੀ ਹੋ ਰਹੇ ਨੇ। ਜੁੜੇ ਰਹੋ ਬਸ YouTube channel ਨਾਲ। ਜਦੋਂ ਵੀ ਰੈਡੀ ਹੋ ਕੇ ਮੇਰੇ ਕੋਲ ਆ ਗਏ, ਮੈਂ ਨਾਲ ਦੀ ਨਾਲ ਤੁਹਾਡੇ ਨਾਲ ਫੋਟੋਜ਼, ਵੀਡੀਓਜ਼ ਜਿਹੜੀਆਂ ਹੈਗੀਆਂ ਨੇ, ਉਹ ਸ਼ੇਅਰ ਕਰ ਦੂੰਗੀ ਜੀ। ਹਾਂਜੀ ਬਈ, ਆਹ ਔਰੇਂਜ ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਇੱਕ ਸੂਟ ਆਪਣੇ ਕੋਲ ਆਗਾ ਔਰੇਂਜ ਵਾਲਾ, ਠੀਕ ਆ। ਇਹ ਜਾਰਜਟ ਤੇ ਰੈਡੀ ਹੋਇਆਗਾ। ਦੋ ਸੂਟ ਰੈਡੀ ਹੋਏ ਆ, ਦੋਨੇ ਆਪਾਂ ਫੋਰਨ ਡਿਸਪੈਚ ਕਰ ਰਹੇ ਆ, ਠੀਕ ਹੈ। ਵੀਡੀਓ ਦੇ ਵਿੱਚ ਬਹੁਤ ਡਾਰਕ ਕਲਰ ਲੱਗ ਰਿਹਾ, ਵੈਸੇ ਇਹ ਲਾਈਟ ਆ ਕਲਰ। ਤੇ ਤੁਸੀਂ ਆਹ ਦੇਖ ਸਕਦੇ ਹੋ, ਇਹਦੇ ਉੱਪਰ ਮਸ਼ੀਨ ਵਰਕ ਕੀਤਾ ਬਾਹਾਂ ਦੇ ਉੱਪਰ, ਠੀਕ ਹੈ, ਬਾਡੀ ਦੇ ਉੱਪਰ ਕੀਤਾ ਮਸ਼ੀਨ ਵਰਕ। ਦੁਪੱਟਾ ਔਰਗੈਂਜ਼ਾ ਦਾ, ਆਹ ਸਲਵਾਰ ਤੇ ਆ ਗਿਆ, ਆਹ ਵਾਲਾ ਆ ਗਿਆ ਘੇਰੇ ਤੇ। ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ, ਕਿਸੇ ਵੀ ਕਲਰ ਤੇ। ਲਓ ਬਈ ਕੁੜੀਓ, ਇੱਕ ਸੂਟ ਜਾਰਜਟ ਦਾ ਜਿਹੜਾ ਮੈਂ ਤੁਹਾਨੂੰ ਕੱਲ ਵਾਲੇ ਵਲੌਗ ਦੇ ਵਿੱਚ ਦਿਖਾਇਆ ਸੀ, ਬਟ ਪ੍ਰੋਪਰ ਬਣਿਆ ਨਹੀਂ ਸੀ ਦਿਖਾਇਆ, ਤਾਂ ਹੁਣ ਦੇਖ ਲਓ ਬਾਈ। ਆਹ ਇਹਦੀ ਬਾਟਮ ਆ, ਆਹ ਹੈਗੀਆਂ ਬਾਹਾਂ, ਬਾਹਾਂ ਤੇ ਵਰਕ, ਨੈਕ ਤੇ ਬਟਨ ਨਾਲ ਡਿਜ਼ਾਈਨਿੰਗ ਕੀਤੀ ਆ ਤੇ ਇਹਦੇ ਚਾਕਾਂ ਤੇ ਅੱਗੇ ਪਿੱਛੇ ਟਿਸ਼ੂ ਦਾ ਵਰਕ ਕੀਤਾ, ਠੀਕ ਹੈ। ਲਓ, ਫੁੱਲ ਲੁੱਕ ਚੈੱਕ ਕਰ ਲਓ ਸੂਟ ਦੀ ਤੁਸੀਂ, ਠੀਕ ਹੈ।
ਪਾਣੀ ਜਾਂ ਪਾਣੀ ਪਾਣੀ ਦਾ।
ਲਓ ਬਈ। ਉਹ ਤਾਂ ਇੱਥੇ ਤਾਂ ਲੱਗਿਆ, ਬੰਦ ਕਰੀਆਂ, ਇੱਥੇ ਤਾਂ ਨਹੀਂ ਬਈ। ਜਿਹੜਾ ਹੈਗਾ ਇੱਕ ਆਹ ਡਿਜ਼ਾਈਨ ਰੈਡੀ ਹੋਇਆ, ਜਿਹੜਾ ਦਿਖਾ ਰਹੀ ਸੀ ਮੈਂ ਉਦੋਂ। ਇਹਦੇ ਘੇਰੇ ਤੇ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਕੱਲ ਮੈਂ ਤੁਹਾਨੂੰ ਅਨਸਟਿਚ ਦਿਖਾਇਆ ਸੀ, ਸਟਿਚ ਹੋ ਕੇ ਇਹਦੀ ਇਦਾਂ ਦੀ ਡਿਜ਼ਾਈਨਿੰਗ ਬਣੀ ਆ। ਘੇਰੇ ਦੇ ਉੱਪਰ ਆਹ ਡਿਜ਼ਾਈਨਿੰਗ ਆ, ਬਾਜੂ ਦੇ ਉੱਪਰ ਇਹਦੀ ਆਹ ਡਿਜ਼ਾਈਨਿੰਗ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਇਦਾਂ ਦੀ ਬਾਜੂ ਤੁਸੀਂ ਕ੍ਰੀਏਟ ਕਰ ਸਕਦੇ ਹੋ, ਜਿਹਨੂੰ ਵੀ ਇਦਾਂ ਦੀ ਬਾਂਹ ਚਾਹੀਦੀ ਹੈ। ਬਾਹਾਂ ਦੇ ਆਪਣੇ ਨਵੇਂ ਨਵੇਂ ਡਿਜ਼ਾਈਨ ਹੁੰਦੇ ਆ ਆਪਣੇ ਕੋਲ, ਮੈਂ ਸਾਰੇ ਦਿਖਾ ਦੂੰਗੀ ਤੁਹਾਨੂੰ ਅੱਜ, ਠੀਕ ਹੈ। ਸਪੈਸ਼ਲੀ ARMS DESIGN ਦਿਖਾ ਦੇਣੀ ਹੈ ਤੁਹਾਨੂੰ ਅੱਜ, ਨਾਲੇ ਤੁਹਾਨੂੰ ਵਧੀਆ ਲੱਗੂਗਾ। ਤੇ ਆਹ ਦੇਖੋ ਬਈ, ਇਹ ਬਾਟਮ ਤੇ ਵਰਕ ਆ, ਸਟ੍ਰੇਟ ਬਾਟਮ ਇਹਦੇ ਨਾਲ ਤਿਆਰ ਆਪਣੇ ਕੋਲ। ਆਪਣੇ ਆਹ ਵਾਲੇ ਦੇਖੋ, ਫਰਾਡ ਵਾਲਾ ਕਈ ਵਾਰ ਤੁਹਾਨੂੰ ਲੱਗਦਾ ਹੁੰਦਾ। ਆਹ ਆਪਣੇ ਆਹ ਸਾਰੇ ਸੂਟ ਆਪਣੇ ਰੈਡੀ ਨੇ, ਦੇਖੋ, ਚੈੱਕ ਲਓ।
ਨਾਮ ਵੀ ਲਿਖੇ ਹੋਏ ਆ ਕਲਾਇੰਟਾਂ ਦੇ, ਜਿਹੜੇ ਆਪਾਂ ਅੱਜ ਡਿਸਪੈਚ ਕਰਦੇ ਨੇ, ਠੀਕ ਹੈ। ਇਹ ਸੂਟ ਜਿਹੜੇ ਬਣੇ ਨੇ, ਤੁਸੀਂ ਇਸ ਤਰੀਕੇ ਨਾਲ ਵੀ ਲੇਸਿਸ ਦਾ ਡਿਜ਼ਾਈਨ ਕਰਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋ। ਗਲੇ ਤੇ ਵਰਕ, ਬਾਹਾਂ ਤੇ ਵਰਕ ਤੇ ਲੇਸ ਨੂੰ ਇਹ ਜੁਆਇੰਟਰ ਆ, ਜੁਆਇੰਟਰ ਨੂੰ ਆਪਾਂ ਲੇਸ ਦੇ ਅਕੋਰਡਿੰਗ ਯੂਜ਼ ਕੀਤਾ ਗਾ। ਤੁਸੀਂ ਵੀ ਇਹ ਵਾਲੇ ਜੁਆਇੰਟਰ ਨੂੰ ਜਿੱਦਾਂ ਲੇਸ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ, ਆਪਣੀ ਇਸ ਚੋਇਸ ਨਾਲ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਘੇਰੇ ਤੇ ਵੀ ਆਪਾਂ ਇਦਾਂ ਹੀ ਯੂਜ਼ ਕੀਤਾ ਗਾ, ਠੀਕ ਹੈ। Then ਤੁਸੀਂ ਦੇਖੋ ਸਲਵਾਰ, ਸਲਵਾਰ ਤੇ ਨਹੀਂ ਵਰਕ ਕਰਾਉਣਾ ਤੁਸੀਂ ਤਾਂ ਤੁਸੀਂ ਇਦਾਂ ਡਿਜ਼ਾਈਨਿੰਗ ਕਰਵਾ ਸਕਦੇ ਹੋ ਸਲਵਾਰ ਤੇ। ਜੁਆਇੰਟਰ ਪਹਿਲਾਂ ਆਪਾਂ ਪਾਇਆ ਗਾ ਵਿੱਚ, ਸਫਾਈ ਦੇਖੋ ਤੁਸੀਂ, ਦੇਖੋ, ਠੀਕ ਹੈ, ਸਫਾਈ ਦੇਖੋ। ਤੇ ਨਾਲੇ ਆਪਾਂ ਬਾਟਮ ਦੀ ਮੂਹਰੀ ਤੇ ਜੁਆਇੰਟਰ ਲਗਾਇਆ ਗਾ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਸਫਾਈ ਦੇ ਵਿੱਚ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਹ ਜਿੰਨੇ ਵੀ ਇਹ ਸਾਰੇ ਸੂਟ ਨੇ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਉਸੇ ਤਰੀਕੇ ਨਾਲ ਹੀ ਰੈਡੀ ਕੀਤੇ ਹੋਏ ਨੇ। ਤੇ ਕਿਸੇ ਦੇ ਵਿੱਚ ਕੋਈ ਐਕਸਟਰਾ ਕੁਝ ਹੋਰ ਨਹੀਂ ਯੂਜ਼ ਕੀਤਾ, ਸੇਮ ਚੀਜ਼ ਹੀ ਆਪਾਂ ਇਹ ਰੈਡੀ ਕੀਤੀ ਹੋਈ। ਦੇਖੋ, ਜੋ ਚੀਜ਼ ਤੁਹਾਨੂੰ ਮੇਰੇ ਪਾਈ ਹੋਈ ਮੈਂ ਦਿਖਾਉਣੀ ਹੁੰਦੀ ਆ, ਉਹੀ ਮਿਲੂਗੀ। ਹਾਂ, ਕਈ ਵਾਰ ਕਿਸੇ ਦਾ ਅਨਦਰ ਡਿਜ਼ਾਈਨ ਭੇਜ ਦਿਓ ਤਾਂ ਉਹਦੇ ਵਿੱਚ ਫਰਕ ਰਹਿ ਹੀ ਜਾਂਦਾ। 19-21 ਦਾ ਮੰਨ ਲਓ, ਚਾਹੇ ਜ਼ਿਆਦਾ ਫਰਕ ਮੰਨ ਲਓ, ਡਿਜ਼ਾਈਨ ਦਾ ਫਰਕ ਪੈ ਹੀ ਜਾਂਦਾ, ਬਟ ਜਿਹੜੇ ਆਪਣੇ ਡਿਜ਼ਾਈਨ ਹੁੰਦੇ ਆ ਉਹਨਾਂ ਦੇ ਵਿੱਚ ਨਹੀਂ ਪੈਂਦਾ। ਹੁਣ ਮੈਂ ਤੁਹਾਨੂੰ ਬਾਹਾਂ ਦੇ ਹੋਰ ਡਿਜ਼ਾਈਨ, ਜਿਵੇਂ ਆਹ ਬਾਂਹ ਤਾਂ ਆ ਗਈ ਵੈਲ ਸ਼ੇਪ, ਠੀਕ ਹੈ, ਐਦਾਂ ਜੁਆਇੰਟਰ ਨਾਲ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਇੱਕ ਬਾਂਹ ਆ ਗਈ ਆਹ ਵਾਲੀ, ਠੀਕ ਹੈ, ਐਦਾਂ ਤੁਸੀਂ ਕੱਪੜਾ ਲਗਾ ਕੇ ਸਲਵਾਰ ਨਾਲ ਦਾ ਉਹਦੇ ਉੱਤੇ ਇਦਾਂ ਬੋ ਲਗਾ ਸਕਦੇ ਹੋ, ਠੀਕ ਹੈ। ਹੋਰ ਵੀ ਦਿਖਾਉਣੀ ਮੈਂ ਤੁਹਾਨੂੰ ਡਿਜ਼ਾਈਨ। ਇੱਕ ਤੁਸੀਂ ਬਾਂਹ ਦਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ this one, jointer, ਬਰੀਕ ਜੁਆਇੰਟਰ ਐਡ ਕਰਕੇ ਬਾਂਹ ਦੇ ਉੱਤੇ ਲੈਸ ਨਾਲ ਡਿਜ਼ਾਈਨ ਕਰ ਦਿਓ। ਇੱਕ ਤੁਸੀਂ ਬਾਂਹ ਦਾ ਡਿਜ਼ਾਈਨ ਕਰ ਸਕਦੇ ਹੋ ਹਲਕਾ ਜਿਹਾ ਕਫ ਲਗਾ ਕੇ, ਕਫ ਵਾਲੀ ਬਾਂਹ, ਠੀਕ ਹੈ, ਥੋੜੇ ਬਲਾਂ ਵਾਲੀ। ਇੱਥੇ ਵੀ ਬਲ ਪੈਣਗੇ ਉੱਪਰ ਵੀ ਤੇ ਇੱਥੇ ਨੀਚੇ ਵੀ ਬਲ ਪੈਣਗੇ। ਇਦਾਂ ਦੀ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਇਦਾਂ ਦੀ ਆਮ ਵੀ ਰੈਡੀ ਹੋ ਜੂਗੀ। ਇਹਨਾਂ ਨਾਲ ਦੇ ਦੁਪੱਟੇ ਵੀ ਆਪਣੇ ਕੋਲ ਰੈਡੀ ਹੋ ਕੇ ਆ ਗਏ ਹਨਾ।
ਹਾਂਜੀ।
ਇੱਕ ਤੁਸੀਂ ਜਿਹੜੀ ਬਾਂਹ ਗੀ ਉਹ ਤਿਆਰ ਕਰਵਾ ਸਕਦੇ ਹੋ ਵੱਡਾ ਜੁਆਇੰਟਰ ਸੈਂਟਰ ਦੇ ਵਿੱਚ ਕੱਟ ਕੇ, ਕਫ ਵੱਡਾ ਲਗਾ ਕੇ, ਸਾਰੀ ਬਾਂਹ ਦੇ ਵਿੱਚ ਬਲ ਪਾ ਕੇ, ਕਫ ਦੇ ਉੱਪਰ ਲੇਸ ਦਾ ਡਿਜ਼ਾਈਨ ਦੇ ਕੇ ਐਦਾਂ ਤੁਸੀਂ ਬਾਂਹ ਤਿਆਰ ਕਰ ਸਕਦੇ ਹੋ ਐਦਾਂ, ਠੀਕ ਹੈ। ਇੱਕ ਤੁਸੀਂ ਜਿਹੜੀ ਬਾਂਹ ਗੀ ਉਹ ਤਿਆਰ ਕਰ ਸਕਦੇ ਹੋ ਇਦਾਂ ਛੋਟਾ ਕਫ ਲਗਾ ਕੇ, ਤਿੰਨ ਕੁ ਬਲ ਪਾ ਕੇ ਤੇ ਉੱਪਰ ਬਲ ਪਾ ਕੇ, ਠੀਕ ਹੈ। ਇਹ ਵਾਲੀ ਬਾਂਹ ਦੇ ਵਿੱਚ ਆਪਾਂ ਉੱਪਰ ਬਲ ਨਹੀਂ ਪਾਏ, ਆਹ ਵਾਲੀ ਦੇ ਵਿੱਚ ਥੋੜੀ ਜਿਹੀ ਖੁੱਲੀ ਰੱਖਣੀ ਆ, ਲੂਜ਼ ਰੱਖਣੀ ਆ ਥੋੜੀ ਜਿਹੀ, ਪੂਰੀ ਲੂਜ਼, ਫਰੰਟ ਤੋਂ ਟਾਈਟ, ਤਾਂ ਇਹ ਗੜਬੇ ਬਾਂਹ ਵਾਂਗੂ ਬਣ ਜਾਂਦੀ ਹੈ। ਇੱਕ ਬਾਂਹ ਆਪਾਂ ਬਣਾ ਸਕਦੇ ਹਾਂ ਇੱਦਾਂ। ਤੇ ਉਹਨਾਂ ਨਾਲ ਦੇ ਦੁਪੱਟੇ, ਦੁਪੱਟੇ ਆ ਕਿੱਧਰ?
ਦੇਖੋ ਜੀ, ਉਹਨਾਂ ਦੇ ਦੁਪੱਟੇ ਤੇ ਵੀ ਆਪਾਂ ਪੂਰੇ ਸੋਹਣੇ ਤਰੀਕੇ ਨਾਲ ਜਿਹੜਾ ਹੈਗਾ ਜੁਆਇਟਰ ਨੂੰ ਲੇਸ ਦੀ ਤਰ੍ਹਾਂ ਯੂਜ਼ ਕੀਤਾ ਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਯੂਜ਼ ਕੀਤਾ ਹੋਇਆਗਾ ਇਹ ਦੁਪੱਟਾ ਗਾ ਉਹਨਾਂ ਨਾਲ, ਤਾਂ ਹੀ ਜਿਹੜੀ ਸੂਟ ਦੀ ਗ੍ਰੇਸ ਆ ਉਹ ਬਹੁਤ ਸੋਹਣੀ ਬਣ ਜਾਂਦੀ। ਆਹ ਸਲਵਾਰ ਆ ਗਈ, ਆਹ ਦੁਪੱਟਾ ਆ ਗਿਆ, ਠੀਕ ਆ। ਇਹ ਅੱਜ ਆਪਣੇ ਜਿਹੜੇ ਹੈਗੇ ਆ ਸੂਟ ਇਹ ਡਿਸਪੈਚ ਹੋ ਜਾਣਗੇ। ਹੋਰ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਬਾਂਹ ਦਾ ਡਿਜ਼ਾਈਨ ਤੁਸੀਂ ਸਲਵਾਰ ਨਾਲ ਦਾ ਕੱਪੜਾ ਲਗਾ ਕੇ, ਠੀਕ ਹੈ, ਇਹਦੇ ਨਾਲ ਆ ਬਾਟਮ ਆ, ਬਾਟਮ ਨਾਲ ਦਾ ਕੱਪੜਾ ਲਗਾ ਕੇ ਵਿੱਚ ਲੇਸ ਰੱਖੋਗੇ, ਫਿਰ ਦੂਸਰੇ ਪਾਸੇ ਲੇਸ ਰੱਖੋਗੇ, ਫਿਰ ਇੱਥੇ ਇਲਾਸਟਿਕ ਪਾ ਦੋਗੇ, ਠੀਕ ਹੈ। ਆਹ ਡਿਜ਼ਾਈਨ ਵੀ ਬਣਾ ਸਕਦੇ ਹੋ ਤੁਸੀਂ ਆਰਮ ਦਾ। ਫਿਰ ਤੁਸੀਂ ਕਾਟਨ ਦੇ ਸੂਟਾਂ ਤੇ ਜਾਂ ਜਾਰਜਟ ਦੇ ਸੂਟਾਂ ਤੇ ਆਹ ਵਾਲਾ ਡਿਜ਼ਾਈਨ ਬਣਾ ਸਕਦੇ ਹੋ। ਪੈਚ ਲਗਾਵਾਂਗੇ, ਪੈਚ ਲਗਾ ਕੇ ਇਹਦੇ ਉੱਪਰ ਲੇਸ ਦਾ ਦਬਾਅ ਦੇ ਦਾਂਗੇ, ਠੀਕ ਹੈ। ਇਹ ਵੀ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਇਹ ਵੀ ਕਾਟਨ ਸੂਟਾਂ ਤੇ ਜਿਹੜਾ ਹੈਗਾ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਹੈਗਾ, ਬਹੁਤ ਵਧੀਆ ਲੱਗਦਾ। ਇੱਕ ਤੁਸੀਂ ਜਿਹੜਾ ਡਿਜ਼ਾਈਨ ਆ ਕਾਟਨ ਦੇ ਸੂਟਾਂ ਤੇ ਉਹ ਦੇ ਸਕਦੇ ਹੋ, ਕਫ ਲਗਾ ਕੇ ਵਿੱਚ ਦੋ ਵਲ ਪਾਉਣੇ ਆ ਆਪਾਂ, ਜਸਟ ਦੋ, ਠੀਕ ਹੈ। ਸਿਰਫ ਤੁਸੀਂ ਦੋ ਵਲ ਹੀ ਪਾਉਣੇ ਆ ਵਿੱਚ, ਦੋ ਵਲ ਪਾ ਕੇ ਸਲਵਾਰ ਨਾਲ ਦਾ ਕੱਪੜਾ ਲਗਾ ਕੇ ਉਹਦੇ ਉੱਪਰ ਜੁਆਇਟਰ ਧਰ ਦੇਣਾ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਸੇਮ ਡਿਜ਼ਾਈਨ ਇਹਦੇ ਆਪਾਂ ਘੇਰੇ ਤੇ ਕੀਤਾ ਸੀਗਾ, ਸੇਮ ਡਿਜ਼ਾਈਨ ਆਪਾਂ ਘੇਰੇ ਤੇ ਕੀਤਾ ਸੀ, ਠੀਕ ਹੈ। ਇਹ ਹੋ ਗਿਆ ਬਾਂਹ ਦਾ ਡਿਜ਼ਾਈਨ। ਇੱਕ ਤੁਸੀਂ ਕਰਵਾ ਸਕਦੇ ਹੋਗੇ ਜੀ, ਆਪਾਂ ਕੋਲ ਹੋਰ ਇੱਕ, ਉਹ ਤਾਂ ਆਪਣੇ ਕੋਲ ਬਣ ਕੇ ਚਲੇ ਗਏ ਹੈ ਨਾ ਸੂਟ।
ਇਹਨਾਂ ਦੀ ਪਾਕਟ ਵਾਲਾ ਦਿਖਾ ਦਿਓ।
ਪਾਕਟ ਵਾਲਾ ਸੀ ਜਿਹੜਾ, ਉਹ ਬਣ ਕੇ ਚਲਾ ਗਿਆ, ਉਹ ਐਂ ਬਣਦਾ ਹੁੰਦਾ ਗਾ।
ਨਹੀਂ ਹੈਗਾ, ਇਹਨਾਂ ਦਾ ਸੂਟ ਪਿਆ ਹੈਗਾ। ਗਗਨ ਦੇ ਤਿੰਨੇ ਸੂਟ
ਇਹਨਾਂ ਦਾ ਪਿਆ ਹੈਗਾ? ਹਾਂ ਨਾ ਬਣਾਇਆ ਸੀਗਾ ਉਹ। ਬਾਂਹ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਗਾ ਆਪਣੇ ਕੋਲ ਪਿਆ।
ਆ ਸੈਕਿੰਡ ਦਰਾਜ ਚ ਪਏ ਨੇ।
ਆ ਸੀ, ਆ ਸੀ। ਇਹਨਾਂ ਦਾ ਹੀ ਸੀਗਾ ਉਹ ਵੀ।
ਹਾਂ।
ਉਹ ਤਾਂ ਦਿਖਾਤਾ ਸੀਗਾ। ਆਹ ਡਿਜ਼ਾਈਨ ਵੀ ਤੁਸੀਂ ਬਾਂਹ ਦਾ ਤਿਆਰ ਕਰਵਾ ਸਕਦੇ ਹੋ ਦਿਸ ਵਰਕ। ਇਦਾਂ ਕੱਟ ਪਾ ਕੇ ਸਾਰੇ ਤੇ ਲੇਸ ਨਾਲ ਫਿਨਿਸ਼ਿੰਗ ਤੇ ਉੱਪਰ ਬਟਨ, ਇਹ ਵਾਲਾ ਵੀ ਤੁਸੀਂ ਬਣਵਾ ਸਕਦੇ ਹੋਗੇ, ਠੀਕ ਹੈ। ਤੇ ਇਹ ਆਪਣੇ ਬਾਹਾਂ ਦੇ ਡਿਜ਼ਾਈਨ ਸੀਗੇ। ਇੱਕ ਆਹ ਆਰਮ ਦਾ ਵੀ ਆਪਾਂ ਤਿਆਰ ਕੀਤਾ ਸੀਗਾ। ਇਹਦੇ ਵਿੱਚ ਕੀ ਹੈ ਵੀ ਇਹਦੇ ਵਿੱਚ ਆਪਾਂ ਦੇਖੋ ਇਦਾਂ ਕੱਟ ਪਾ ਕੇ, ਠੀਕ ਹੈ, ਇਹਨੂੰ ਆਪਾਂ ਗੋਲਾਈ ਦੇ ਵਿੱਚ ਕੱਟਿਆ ਸੀਗਾ ਬਾਂਹ ਦੇ ਡਿਜ਼ਾਈਨ ਨੂੰ, ਇਹਨੂੰ ਆਪਾਂ ਗੋਲਾਈ ਦੇ ਵਿੱਚ ਨਹੀਂ, ਸਕੁਏਅਰ 'ਚ ਹੀ ਕੱਟਿਆ ਹੋਇਆਗਾ ਤੇ ਉੱਪਰ ਦੋ ਬਟਨ ਲਗਾਏ ਆ। ਇਹ ਕਾਫੀ ਸਾਰੇ ਜਿਹੜੇ ਆਰਮਸ ਦੇ ਡਿਜ਼ਾਈਨ ਆ, ਤੁਸੀਂ ਕਿਸੇ ਵੀ ਸੂਟ ਤੇ ਇਹ ਬਣਵਾ ਸਕਦੇ ਹੋ, ਠੀਕ ਹੈ। ਐਨੀ ਸੂਟ ਹੁਣ ਜਿਵੇਂ ਆਹ ਸੀਗਾ, ਉਦੋਂ ਮੈਂ ਤੁਹਾਨੂੰ ਸੂਟ ਦਿਖਾਇਆ ਸੀ, ਹੁਣ ਇਹਦੀ ਲੁੱਕ ਦੇਖੋ ਸੂਟ ਦੀ, ਗਲੇ ਦਾ ਡਿਜ਼ਾਈਨ ਦੇਖੋ, ਗਲੇ ਦਾ ਡਿਜ਼ਾਈਨ, ਉੱਪਰ ਬਟਨ ਲਗਾ ਤੇ, ਠੀਕ ਹੈ। ਬਾਂਹ ਦਾ ਡਿਜ਼ਾਈਨ ਦੇਖ ਲਓ, ਸਕੁਏਅਰ ਦੇ ਵਿੱਚ ਕਰਕੇ ਉੱਪਰ ਬਟਨ ਲਗਾ ਕੇ ਡਿਫਰੈਂਟ ਡਿਜ਼ਾਈਨ ਜਿਹੜਾ ਹੈਗਾ ਇਹਦਾ ਤਿਆਰ ਹੋ ਗਿਆ। ਤੇ ਇਹਦੇ ਨਾਲ ਬਾਟਮ ਦੇਖੋ, ਕਿੰਨਾ ਸੋਹਣਾ ਸੂਟ ਆਪਣੇ ਕੋਲ ਬਣ ਕੇ ਰੈਡੀ ਹੋ ਗਿਆ। ਜਿੰਨਾ ਟਾਈਮ ਸੂਟ ਬਣ ਕੇ ਰੈਡੀ ਨਹੀਂ ਹੁੰਦਾ, ਓਨਾ ਟਾਈਮ ਸੂਟ ਦਾ ਕੁਝ ਨਹੀਂ ਪਤਾ ਲੱਗਦਾ। ਤੇ ਬਟਨ ਆਪਾਂ ਮੜ ਕੇ ਲਾਏ ਹੋਏ ਆ, ਚੈੱਕ ਕਰ ਸਕਦੇ ਹੋ ਤੁਸੀਂ।
ਪੂਰੇ ਮੜਕੇ ਬਟਨ ਲਾਏ ਹੋਏ ਆ ਸਲਵਾਰ ਦੇ ਕੱਪੜੇ ਨਾਲੋਂ, ਤੇ ਸਲਵਾਰ ਤੇ ਵਰਕ ਦੀ ਫਿਨਿਸ਼ਿੰਗ ਦੇਖੋ। ਬਾਕੀ ਆਪਣੇ ਸੂਟ ਤੇ ਬਾਹਾਂ ਤੇ ਵੀ ਮੜਕੇ ਬਟਨ ਲਾਏ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜਿਹੜਾ ਇਹ ਬਾਹਾਂ ਦਾ ਬਣ ਕੇ ਰੈਡੀ ਹੋਇਆਗਾ। ਐਦਾਂ ਦੇ ਤੁਸੀਂ ਸੋਹਣੇ ਸੋਹਣੇ ਸੂਟ ਆਪਣੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ, ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਬਈ, ਇੱਕ ਡਿਜ਼ਾਈਨ ਬਾਹਾਂ ਦਾ ਹੋਰ ਦਿਖਾਉਣਾ ਜਿਹੜਾ ਇਹਨਾਂ ਨੇ ਪਾਇਆ ਹੋਇਆ। ਆ ਜਾਓ, ਇਹਨਾਂ ਦੀ ਆਪਦੀ ਕਲਾਕਾਰੀ ਆ। ਲਓ ਬਈ, ਇਦਾਂ ਦਾ ਬਾਹਾਂ ਦਾ ਡਿਜ਼ਾਈਨ ਤਿਆਰ ਕਰਾ ਸਕਦੇ ਹੋ, ਇਦਾਂ ਪੈਚ ਲਗਾ ਕੇ, ਇੱਧਰ ਲੈਸ, ਇੱਧਰ ਲੈਸ, ਹਨਾ। ਲੈ ਬਈ, ਤੇਰਾ ਵੀ ਦਿਖਾਈ ਉਰੇ ਆ। ਸਿੰਪਲ ਆ ਕਹਿੰਦੀ ਮੇਰਾ ਡਿਜ਼ਾਈਨ ਤਾਂ। ਇਹਦਾ ਤਾਂ ਬਈ ਸਿੰਪਲ ਡਿਜ਼ਾਈਨ ਆ, ਇਦਾਂ ਤੁਸੀਂ ਦਬਾ ਕੇ ਲਗਾ ਸਕਦੇ ਹੋ ਲੇਸ, ਠੀਕ ਹੈ। ਇਹ ਸੀਗਾ ਬਾਈ ਆਪਣਾ ਅੱਜ ਦਾ ਵਲੌਗ ਤੇ ਜਿਹੜੀਆਂ ਬਾਹਾਂ ਦੇ ਡਿਜ਼ਾਈਨ ਸੀਗੇ। ਬਾਕੀ ਆਪਣੇ ਕੋਲ ਨਵੇਂ ਨਵੇਂ ਸੂਟ ਰੈਡੀ ਹੋ ਰਹੇ ਆ ਤੇ ਰੈਡੀ ਹੋ ਕੇ ਵੀ ਚਲੇ ਜਾਂਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਸੂਟ ਮੈਂ ਤੁਹਾਨੂੰ ਅਲੱਗ ਤੋਂ ਦਿਖਾਉਣ ਬਾਰੇ ਹੁਣ ਸੋਚਿਆ ਹੈਗਾ, ਹੁਣ ਦਿਖਾਉਣ ਲੱਗੀ ਆ, ਠੀਕ ਹੈ। ਜੇ ਪਹਿਲਾਂ ਤੋਂ ਦਿਖਾਉਂਦੇ ਹੁੰਦੇ, ਪਤਾ ਨਹੀਂ ਕਿੰਨੇ ਕੁ ਡਿਜ਼ਾਈਨ ਬਣ ਕੇ ਚਲੇ ਗਏ। ਬਟ ਹੁਣ ਅਸੀਂ ਡੇਲੀ ਤੁਹਾਡੇ ਲਈ ਤਾਈਓ ਵਲੌਗ ਬਣਾਉਣੇ ਆ ਵੀ ਨਵੇਂ ਤੋਂ ਨਵੇਂ ਜਿੰਨੇ ਵੀ ਡਿਜ਼ਾਈਨ ਰੈਡੀ ਹੁੰਦੇ ਆ, ਤੁਹਾਨੂੰ ਸ਼ੋਅ ਕਰ ਦਿਆ ਕਰੀਏ। ਅੱਜ ਬਾਹਾਂ ਦਾ ਡਿਜ਼ਾਈਨ ਦਿਖਾਇਆ, ਕੱਲ ਨੂੰ ਗਲਿਆਂ ਦੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਸਾਰੇ, ਜਿੰਨੇ ਵੀ ਆਪਣੇ ਕੋਲ ਗਲਿਆਂ ਦੇ ਡਿਜ਼ਾਈਨ ਬਣੇ ਹੋਏ ਆ। ਤੇ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਹੋਇਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਿਸੇ ਨੇ ਸੂਟ ਆਰਡਰ ਕਰਨੇ ਆ, 62831 77170 ਵਾਲੇ ਨੰਬਰ ਤੇ ਆਰਡਰ ਕਰ ਸਕਦੇ ਹੋ। Thank you so much, bye.